ਪਰ ਸੰਗਰੂਰ ਤੋਂ ਆ ਰਹੀ ਹੈ, ਜ਼ਹਿਰੀਲੀ ਸ਼ਰਾਬ ਪੀਣ ਕਰਕੇ ਮੌਤ ਦੇ ਅੰਕੜਿਆਂ 'ਚ ਇਜ਼ਾਫਾ ਹੋ ਰਿਹਾ ਹੈ। ਅਫੀਸ਼ੀਅਲ ਬਿਆਨ ਆ ਰਿਹਾ ਹੈ ਕਿ ਹੁਣ ਤੱਕ ਕੁੱਲ ਮੌਤਾਂ 7 ਹੋਈਆਂ ਨੇ, ਜਿਹੜੀ ਪੁਸ਼ਟੀ ਸੰਗਰੂਰ ਦੇ ਪ੍ਰਸ਼ਾਸਨ ਨੇ ਕੀਤੀ ਹੈ। ਜ਼ਿਲ੍ਹਾ ਸੰਗਰੂਰ ਦੇ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਕਰਕੇ 7 ਲੋਕਾਂ ਦੀ ਕੁੱਲ ਮੌਤ ਹੋ ਚੁੱਕੀ ਹੈ। ਬੀਤੇ ਦਿਨ 3 ਦਾ ਅੰਕੜਾ ਸੀ, ਫਿਰ 4 ਹੋਇਆ ਤੇ 2 ਹੋਰ ਇਜ਼ਾਫਾ ਹੋ ਚੁੱਕਿਆ ਹੈ ਤੇ ਫਿਰ 5 + 2 ਕੁੱਲ 7 ਦੀ ਇਨਫੋਰਮੇਸ਼ਨ ਆ ਰਹੀ ਹੈ। SHO Kirpal Singh ਦੇ ਬਿਆਨ ਦੇ ਮੁਤਾਬਕ ਕੁੱਲ 7 ਲੋਕਾਂ ਦੀ ਜਾਨ ਚਲੀ ਗਈ ਹੈ। ਮਾਮਲੇ ਦੀ ਜਾਂਚ ਲਈ DGP special ਅਰਪਿਤ ਸ਼ੁਕਲਾ ਇੱਕ SIT ਦਾ ਜ਼ਿਕਰ ਮੋਹਾਲੀ ਦੀ ਧਰਤੀ ਤੇ ਕਰ ਰਹੇ ਸੀ ਕਿ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਇਸ ਮਾਮਲੇ ਤੇ ਜਾਂਚ ਕਰੇਗੀ। ਹੁਣ ਤੱਕ ਜ਼ਹਿਰੀਲੀ ਸ਼ਰਾਬ ਕਰਕੇ ਮਰਨ ਵਾਲਿਆਂ ਦੀ ਗਿਣਤੀ 7 ਹੈ। ਜਿਸ ਤਰੀਕੇ ਦਾ ਸੰਗਰੂਰ ਦਾ ਨਿਜ਼ਾਮ ਅਫੀਸ਼ੀਅਲ ਸਟੇਟਮੈਂਟ ਦੇ ਰਿਹਾ ਹੈ, ਹੋ ਸਕਦਾ ਹੈ ਗਿਣਤੀ ਅਗਲੇ ਦਿਨਾਂ 'ਚ, ਅਗਲੇ ਘੰਟਿਆਂ 'ਚ ਵੱਧ ਜਾਏ, ਪਰ ਫਿਲਹਾਲ 7 ਦੀ ਗਿਣਤੀ ਜਿਹੜੀ ਹੈ ਉਹ ਸੰਗਰੂਰ ਦੇ ਪ੍ਰਸ਼ਾਸਨ ਨੇ ਆਪਣੇ ਬਿਆਨ ਦੇ ਵਿੱਚ ਦਿੱਤੀ ਹੈ। ਪਰ ਇੱਕ ਹੋਰ ਇਨਫੋਰਮੇਸ਼ਨ ਹੈ ਕਿ 7 ਦੀ ਗਿਣਤੀ ਦੇ ਵਿੱਚ ਜਿਹੜੀ ਇਨਫੋਰਮੇਸ਼ਨ ਹੈ ਤਾਂ CMO Kirpal Singh ਦਾ ਜ਼ਿਕਰ ਹੋ ਰਿਹਾ ਹੈ, ਜਿਨ੍ਹਾਂ ਨੇ ਵੱਡਾ ਬਿਆਨ ਦਿੱਤਾ ਹੈ। ਤਾਂ ਸੰਗਰੂਰ ਦੇ ਨਿਜ਼ਾਮ ਦੇ ਵੱਲੋਂ ਜਿਹੜਾ ਵੱਡਾ ਬਿਆਨ ਦਿੱਤਾ ਗਿਆ ਹੈ ਉਹਦੇ ਵਿੱਚ ਪੁਲਿਸ ਪ੍ਰਸ਼ਾਸਨ ਵੀ ਹੈ ਤਾਂ ਸਿਹਤ ਵਿਭਾਗ ਵੀ ਹੈ। ਤਾਂ CMO Kirpal Singh ਦੇ ਬਿਆਨ ਦਾ ਅਸੀਂ ਜ਼ਿਕਰ ਕਰ ਰਹੇ ਹਾਂ। ਤਾਂ ਕੀਰਤੀ ਜ਼ਿਆਦਾ ਜਾਣਕਾਰੀ ਦੀ ਸਾਂਝ। ਕੀਰਤੀ, ਕੀ ਕੁਝ ਇਨਫੋਰਮੇਸ਼ਨ ਹੈ? ਲਗਾਤਾਰ ਮੌਤ ਦੇ ਅੰਕੜਿਆਂ 'ਚ ਇਜ਼ਾਫਾ ਹੋ ਰਿਹਾ ਹੈ, ਯਾਨੀ ਕਿ ਗੱਲ ਮੰਨਣਾ ਪਏਗਾ ਇਹ 2, 4 ਜਾਂ 5 ਸ਼ਖਸ ਤੇ ਨਹੀਂ, 7 ਦੀ ਮੌਤ ਦਾ ਜ਼ਿਕਰ ਹੋ ਰਿਹਾ। ਇੱਕ ਵੱਡੀ ਚਿੰਤਾਜਨਕ ਗੱਲ ਹੈ। ਕੁਝ ਹੱਥ ਲੱਗਿਆ ਹੁਣ ਤੱਕ ਸੰਗਰੂਰ ਦੀ ਪੁਲਿਸ ਦੇ?
ਜੀ ਜ਼ਰੂਰ, ਜਿਸ ਤਰੀਕੇ ਨਾਲ ਕੱਲ ਹਾਦਸਾ ਹੋਏਗਾ ਗੁਜਰਾ ਪਿੰਡ ਦੇ ਵਿੱਚ, ਜਿਹੜਾ ਪਰਿਵਾਰ ਵਾਲਿਆਂ ਦਾ ਆਰੋਪ ਹੈ ਕਿ ਜਿਹੜੀ ਜ਼ਹਿਰੀਲੀ ਸ਼ਰਾਬ ਸੀਗੀ ਉਹ ਸ਼ਰਾਬ ਸੀ ਜਾਂ ਉਸ ਦੇ ਵਿੱਚ ਸਪਿਰਿਟ ਸੀ ਜਾਂ ਕੀ ਸੀ, ਇਹ ਜਾਂਚ ਦਾ ਵਿਸ਼ਾ ਹੈਗਾ। ਪਰ ਜਿਹੜੀ ਮੌਤਾਂ ਦਾ ਅੰਕੜਾ ਵੱਧਦਾ ਹੀ ਜਾ ਰਿਹਾ ਹੈਗਾ। ਕੱਲ ਸਵੇਰ ਦੇ ਟਾਈਮ 4 ਦੀ ਮੌਤ ਹੋਈ ਤੇ ਸ਼ਾਮ ਨੂੰ ਫਿਰ 1 ਦੀ ਮੌਤ ਪਟਿਆਲਾ ਦੇ ਰਜਿੰਦਰਾ ਵਿੱਚ ਹੋਈ ਤੇ ਉਸ ਤੋਂ ਬਾਅਦ ਅੱਜ ਸਵੇਰੇ ਫਿਰ ਇੱਕ 2 ਦੀ ਮੌਤ ਦੀ ਖਬਰ ਜਿਹੜੀ ਪੁਸ਼ਟੀ ਕੀਤੀ ਗਈ ਹੈ ਸੀਐਮਓ ਵੱਲੋਂ। ਜ਼ਰੂਰ ਹੁਣ ਤੱਕ ਦੀ ਜਿਹੜੀ ਗਿਣਤੀ ਹੈ ਉਹ 7 ਹੋ ਚੁੱਕੀ ਹੈ। ਲਗਾਤਾਰ ਦੇਖਿਆ ਜਾਵੇ ਤਾਂ ਗਿਣਤੀ ਜਿਹੜੀ ਹੈ ਵੱਧਦੀ ਜਾ ਰਹੀ ਹੈ। ਦੇਖੋ, ਸ਼ਰਾਬ ਦਾ ਆਰੋਪ ਲਗਾ ਰਹੇ ਨੇ ਪਰਿਵਾਰ ਵਾਲੇ ਤੇ ਪਿੰਡ ਵਾਲੇ ਵੀ ਨਜਾਇਜ਼ ਸ਼ਰਾਬ ਪੀ ਕੇ ਜਿਹੜੇ ਇਹ ਮਰੇ ਨੇ, ਤੇ ਪਰ ਜਿਹੜਾ ਪ੍ਰਸ਼ਾਸਨ ਹੈ ਉਹ ਕਿਉਂਕਿ ਜਦੋਂ ਮੈਂ ਪੋਸਟਮਾਰਟਮ ਹੁੰਦਾਗਾ, ਪੋਸਟਮਾਰਟਮ ਤੋਂ ਬਾਅਦ ਵਿਸਰਾ ਰਿਪੋਰਟ ਆਉਂਦੀ ਹੈ, ਵਿਸਰਾ ਰਿਪੋਰਟ ਦੇ ਵਿੱਚ ਕਲੀਅਰ ਹੁੰਦਾਗਾ ਕਿ ਡੈਥ ਆਫ ਕੋਜ਼ ਦਾ ਕੀ ਸੀਗਾ, ਡੈਥ ਦਾ ਕਾਰਨ ਕੀ ਬਣਿਆ। ਫਿਲਹਾਲ ਪ੍ਰਸ਼ਾਸਨ ਵੱਲੋਂ ਅਨਨੈਚੁਰਲ ਡੈਥ ਕਹੀ ਗਈ ਹੈ, ਕਿਉਂਕਿ ਉਸ ਰਿਪੋਰਟ ਤੋਂ ਬਾਅਦ ਆਉਣ ਤੋਂ ਬਾਅਦ ਹੀ ਕਲੀਅਰ ਹੋਏਗਾ ਕਿ ਸ਼ਰਾਬ ਨਾਲ ਮੌਤ ਹੋਈ ਹੈ ਜਾਂ ਸ਼ਰਾਬ ਦੇ ਵਿੱਚ ਕੁਝ ਹੋਰ ਮਿਲਿਆ ਹੋਇਆ ਸੀਗਾ। ਇਹ ਜ਼ਰੂਰ ਜਾਂਚ ਦਾ ਵਿਸ਼ਾ ਹੈਗਾ, ਕਿਉਂਕਿ ਮੈਡੀਕਲ ਰਿਪੋਰਟ ਤੋਂ ਹੀ ਕਲੀਅਰ ਹੋਏਗਾ। ਪਰ ਜਿਸ ਤਰੀਕੇ ਨਾਲ ਮੌਤ ਦਾ ਅੰਕੜਾ ਵੱਧਦਾ ਜਾ ਰਿਹਾ ਹੈਗਾ, ਪਿੰਡ ਵਾਲਿਆਂ ਦਾ ਆਰੋਪ ਹੈ ਤੇ ਪਰਿਵਾਰ ਵਾਲਿਆਂ ਦਾ ਆਰੋਪ ਹੈ ਕਿ ਇਹਨਾਂ ਨੇ ਸ਼ਰਾਬ ਪੀਤੀ ਸੀਗੀ ਤੇ ਕਈਆਂ ਨੇ ਬੋਤਲ ਵੀ ਫੜ ਕੇ ਦਿਖਾਈ ਹੱਥ ਦੇ ਵਿੱਚ ਕਿ ਹਰਿਆਣੇ ਦੀ ਹੈ, ਹਰਿਆਣਾ ਨਹੀਂ ਕਿ।
ਕੀਰਤੀ, ਕੋਈ ਗ੍ਰਿਫਤਾਰੀ ਹੋ ਸਕੇ?
ਜੀ ਜ਼ਰੂਰ, ਕੱਲ ਜਿਹੜੀ ਗ੍ਰਿਫਤਾਰੀ
ਹੁਣ ਤੱਕ ਇਹ ਸਪਸ਼ਟ ਹੋ ਚੁੱਕਿਆ ਕਿ ਕਿਹੜੇ ਬ੍ਰਾਂਡ ਦੀ ਸ਼ਾਰੂ ਇਹਨਾਂ ਨੇ ਪੀਤੀ ਹੈ, ਕਿਉਂਕਿ ਇਹ ਆਪਣੇ ਆਪ 'ਚ ਬਹੁਤ ਵੱਡੀ ਗੱਲ ਹੈ ਕਿ 7 ਮੌਤਾਂ ਹੋਈਆਂ ਨੇ, ਇਨਵੈਸਟੀਗੇਸ਼ਨ ਕੁਛ ਤਾਂ ਬਿਆਨ ਕਰ ਰਹੀ ਹੋਏਗੀ।
ਜੀ ਜ਼ਰੂਰ, ਇਹ ਇੱਕ ਬਹੁਤ ਵੱਡਾ ਮਾਫੀਆ ਹੈਗਾ ਜਿਹੜਾ ਇਲੀਗਲ ਤੌਰ ਤੇ ਸ਼ਰਾਬ ਵੇਚਦਾ ਗਾ। ਇਕੱਲੇ ਸੰਗਰੂਰ ਜ਼ਿਲ੍ਹੇ ਦੀ ਗੱਲ ਨਹੀਂ ਹੈ, ਪੂਰੇ ਪੰਜਾਬ ਦੇ ਵਿੱਚ ਜਿਹੜੀ 2 ਨੰਬਰ ਦੀ ਦਾਰੂ ਹੁੰਦੀ ਹੈ, ਕਿਉਂਕਿ ਉਹ ਸਸਤੀ ਮਿਲਦੀ ਹੈ। ਗਰੀਬ ਲੋਕ ਕੀ ਕਰਦੇ ਨੇ, ਕਿਉਂਕਿ ਦੇਸੀ ਦੀ ਦਾਰੂ ਬੋਤਲ ਜੇਕਰ 200 250 ਦੀ ਹੈ, ਉਹਨਾਂ ਨੂੰ 100 150 ਦੇ ਵਿੱਚ ਮਿਲ ਜਾਂਦੀ ਹੈ। ਤੇ ਜਿਹੜੇ ਸਪਲਾਇਰ ਨੇ, ਇਹਨਾਂ ਦੀ ਇੱਕ ਚੇਨ ਹੁੰਦੀ ਹੈ, ਕਿਉਂਕਿ ਇਹ ਅੱਜ ਦਾ ਮਸਲਾ ਤਾਂ ਹੈ ਨਹੀਂ, ਇਹ ਕਾਫੀ ਲੰਬੇ ਸਮੇਂ ਤੋਂ ਇਸੇ ਤਰੀਕੇ ਨਾਲ ਚੱਲਦਾ ਆ ਰਿਹਾ ਹੈਗਾ। ਚਾਹੇ ਕੋਈ ਵੀ ਸਰਕਾਰ ਹੋਵੇ, ਪਿਛਲੀਆਂ ਸਰਕਾਰਾਂ ਦੇ ਵਿੱਚ ਵੀ ਨਜਾਇਜ਼ ਦਾਰੂ ਦੀਆਂ ਫੈਕਟਰੀਆਂ ਫੜੀਆਂ ਗਈਆਂ ਸੀ, ਪਹਿਲਾਂ ਕਈ ਮੌਤਾਂ ਵੀ ਹੋਈਆਂ ਨੇ ਜ਼ਹਿਰੀਲੀ ਸ਼ਰਾਬ ਦਾ ਕਹਿ ਕੇ। ਤੇ ਉਸ ਤੋਂ ਬਾਅਦ ਜਾਂਚ ਦੇ ਵਿੱਚ ਤੁਸੀਂ ਆਪਾਂ ਦੇਖਿਆ ਹੀ ਹੈ ਕਿ ਕੀ ਸਾਹਮਣੇ ਆਉਂਦਾਗਾ। ਇੱਕ ਦੋ ਜਿਹੜੇ ਬਲੈਕ ਨੇ, ਜਿਹੜੇ ਬਲੈਕ ਕਰਦੇ ਨੇ, ਉਹਨਾਂ ਤੇ ਕਾਰਵਾਈ ਕਰ ਦਿੱਤੀ ਜਾਂਦੀ ਹੈ ਤੇ ਹੁਣ ਵੀ ਇਸੇ ਤਰੀਕੇ ਦੀ ਕਾਰਵਾਈ ਕੀਤੀ ਗਈ ਹੈ। 302 ਦਾ ਪਰਚਾ ਪਰਿਵਾਰ ਦੇ ਬਿਆਨਾਂ ਮੁਤਾਬਕ ਦਰਜ ਕਰ ਦਿੱਤਾ ਗਿਆ, ਦੋ ਨੂੰ ਗ੍ਰਿਫਤਾਰ ਕਰ ਲਿਆ ਗਿਆ। ਪਰ ਜੇਕਰ ਚੇਨ ਦੀ ਗੱਲ ਕਰੀਏ ਵੀ ਇਹਨਾਂ ਨੂੰ ਉਹ ਬਲੈਕ ਨੂੰ ਸਪਲਾਈ ਕੌਣ ਕਰਦਾ ਸੀਗਾ, ਕਿਸ ਤਰੀਕੇ ਨਾਲ ਦਾਰੂ ਆਉਂਦੀ ਸੀ ਤੇ ਫੜੀ ਕਿਉਂ ਨਹੀਂ ਜਾਂਦੀ ਸੀ? ਦਾਰੂ ਦਾ ਪਰਚਾ ਦੇ ਕੇ ਸਿਰਫ ਖਾਨਾ ਪੂਰਤੀ ਕਰ ਦਿੱਤੀ ਜਾਂਦੀ, ਕਿਉਂਕਿ ਇੱਕ ਬਹੁਤ ਵੱਡਾ ਨੈਕਸਸ ਹੈ। ਤੇ ਜੇਕਰ ਇਸ ਨੂੰ ਚੇਨ ਦੇ ਰੂਪ ਵਿੱਚ ਬਣਾਇਆ ਜਾਏਗਾ, ਜਿਸ ਤਰ੍ਹਾਂ ਆਪਾਂ ਚਿੱਟੇ ਦੀ ਗੱਲ ਕਰਦੇ ਸੀਗੀ, ਵੱਡੇ ਵੱਡੇ ਮਗਰਮੱਛ ਫੜੇ ਜਾਣਗੇ, ਛੋਟੇ ਮੋਟਿਆਂ ਤੇ ਪਰਚੇ ਦੇ ਦਿੱਤੇ ਜਾਂਦੇ ਨੇ ਜਿਹੜੇ ਵੇਚਦੇ ਨੇ ਸਿਰਫ ਆਪਣੇ ਰੋਜ਼ਗਾਰ ਲਈ। ਮੰਨ ਲਓ ਦੋ ਪੇਟੀਆਂ ਇੱਕ ਪਿੰਡ ਦੇ ਵਿੱਚ ਵੇਚਤੀਆਂ, ਚਾਰ ਵੇਚਤੀਆਂ, ਤਾਂ ਬਾਕੀ ਪਿੰਡਾਂ ਦੇ ਵਿੱਚ ਵੀ ਵੇਚਦੇ ਹੋਣੇ ਤੇ ਲੈ ਕੇ ਕਿੱਥੋਂ ਆਉਂਦੇ ਹੋਣੇ।
ਕੀਰਤੀ, ਇੱਕ ਨਾ ਐਸਆਈਟੀ ਦਾ ਜ਼ਿਕਰ ਅਰਪਿਤ ਸ਼ੁਕਲਾ ਕਰ ਰਹੇ ਸੀ, ਸੀਨੀਅਰ ਪੁਲਿਸ ਅਫਸਰ ਨੇ। ਐਸਆਈਟੀ ਨੇ 24 ਘੰਟਿਆਂ ਦੇ ਵਿੱਚ ਕੋਈ 2-4 ਚੀਜ਼ਾਂ ਤਾਂ ਖੰਗਾਲੀਆਂ ਹੋਣਗੀਆਂ ਕਿ ਕਿਹੜਾ ਬ੍ਰਾਂਡ ਸੀ, ਕੀ ਕੁਝ ਇਹਨਾਂ ਨੇ ਪੀਤਾ, ਕਿੱਥੋਂ ਉਹ ਬੋਤਲ ਤੁਰੀ ਸੀ, ਕੀ ਗੱਲਬਾਤ ਸੀ, ਕੁਛ ਤਾਂ ਦੱਸਿਆ ਹੋਏਗਾ। 7 ਬੰਦੇ ਮਰ ਗਏ, ਕੋਈ ਤਾਂ ਗੱਲਬਾਤ ਜਿਹੜੀ ਬਾਹਰ ਆਈ ਹੋਏਗੀ।
ਜੀ ਜ਼ਰੂਰ, ਪੁਲਿਸ ਵੱਲੋਂ ਨਾ ਕਿ ਉਹ ਬ੍ਰਾਂਡ ਮੈਂਸ਼ਨ ਕੀਤਾ ਗਿਆ ਕਿ ਵੀ ਉਹ ਕਿਸ ਬ੍ਰਾਂਡ ਦੀ ਸੀਗੀ। ਉਹ ਕਹਿ ਰਹੇ ਨੇ ਵੀ ਇਹਦਾ ਬੈਚ ਨੰਬਰ ਚੈੱਕ ਕੀਤਾ ਜਾਏਗਾ। ਜੇਕਰ ਕੋਈ ਕਿਸੇ ਕੰਪਨੀ ਦਾ ਜਾਂ ਦੇਸੀ ਸ਼ਰਾਬ ਦਾ ਕਿਸੇ ਦਾ ਬੋਤਲ ਹੈ ਤਾਂ ਉਸ ਦੇ ਵਿੱਚ ਕੀ ਦੂਸਰੀ ਸ਼ਰਾਬ ਮਿਲਾਈ ਗਈ ਜਾਂ ਬੈਚ ਨੰਬਰ ਚੈੱਕ ਕੀਤਾ ਜਾਏਗਾ ਵੀ ਕਿ ਪੰਜਾਬ ਦੀ ਹੈ ਤੇ ਪੰਜਾਬ ਦੇ ਵਿੱਚ ਕਿਹੜੀ ਫੈਕਟਰੀ ਤੋਂ ਬਣੀ ਹੈ, ਕਿਉਂਕਿ ਹਰ ਇੱਕ ਦੇ ਨਾ ਇੱਕ ਚਿੱਟ ਲੱਗੀ ਹੁੰਦੀ ਹੈ ਪਰਚੀ ਸ਼ਰਾਬ ਦੀ ਬੋਤਲ ਦੇ ਉੱਤੇ, ਤੇ ਉਹ ਪਰਚੀ ਜਿਹੜੀ ਹੈ ਉਹ ਸਰਕਾਰੀ ਹੁੰਦੀ ਹੈ ਤੇ ਕਿਹੜੀ ਫੈਕਟਰੀ ਚੋਂ ਆਉਂਦੀ ਹੈ, ਕਿੱਥੋਂ ਉਹ ਸ਼ਰਾਬ ਆਉਂਦੀ ਹੈ, ਉਹ ਚੀਜ਼ ਚੈੱਕ ਕੀਤੀ ਜਾਏਗੀ। ਕਿਉਂਕਿ ਬੋਤਲਾਂ ਵੀ ਹੁੰਦੀਆਂ ਨੇ ਨਾ, ਬੋਤਲਾਂ ਨੂੰ ਹੁਣ ਡਿਸਟਰੋਏ ਕਰਨ ਦੀ ਗੱਲ ਕੀਤੀ ਜਾਂਦੀ ਹੈ, ਜੇਕਰ ਖਾਲੀ ਬੋਤਲ ਹੋ ਜਾਏ ਤਾਂ ਉਹਨੂੰ ਡਿਸਟਰੋਏ ਕਰਨਾ ਬਣਦਾ ਹੈਗਾ। ਪਰ ਉਹ ਜਿਹੜੀਆਂ ਬੋਤਲਾਂ ਦੇ ਵਿੱਚ ਫਿਰ ਦੁਬਾਰਾ ਤੋਂ ਭਰ ਭਰ ਕੇ ਜਿਹੜੀ ਹੈ ਸ਼ਰਾਬ ਵੇਚੀ ਜਾਂਦੀ ਹੈ। ਤਾਂ ਜ਼ਰੂਰ ਇੱਕ ਬਹੁਤ ਵੱਡਾ ਨੈਕਸਸ ਹੈ, ਚਾਹੇ ਕੋਈ ਵੀ ਸਰਕਾਰ ਹੋਵੇ, ਨੈਕਸਸ ਉਸੇ ਤਰੀਕੇ ਨਾਲ ਚੱਲਦਾ ਆ ਰਿਹਾ ਹੈਗਾ। ਇੱਕ ਦੋ ਤੇ ਕਾਰਵਾਈ ਕਰਕੇ ਸਿਰਫ ਉਹਨੂੰ ਬੰਦ ਕਰ ਦਿੱਤਾ।
ਬਿਲਕੁਲ ਕੀਰਤੀ, ਨੈਕਸਸ ਤਾਂ ਚਲੋ ਬਾਅਦ ਦੀ ਗੱਲ ਹੈ, ਅਸੀਂ ਹੋਰ ਲੋਕਾਂ ਦੀ ਜਾਨ ਕਿਵੇਂ ਬਚਾਈਏ? ਜੇ 7 ਲੋਕ ਇਸ ਜ਼ਹਿਰੀਲੀ ਸ਼ਰਾਬ ਨਾਲ ਮਰ ਗਏ, ਉਸ ਬੈਚ ਨੰਬਰ ਚੋਂ ਕਿੰਨੀਆਂ ਹਜ਼ਾਰ ਬੋਤਲਾਂ ਹੋਰ ਨਿਕਲੀਆਂ ਹੋਣਗੀਆਂ। ਇਹ ਸੰਗਰੂਰ ਦੇ ਪ੍ਰਸ਼ਾਸਨ ਨੂੰ ਤਾਂ ਲਗਾਤਾਰ ਇਸ ਮਸਲੇ ਤੇ ਸੰਜੀਦਗੀ ਦਿਖਾਉਣੀ ਚਾਹੀਦੀ ਸੀ ਕਿ ਇੱਕ ਵਾਈਟ ਪੇਪਰ ਜਾਰੀ ਕਰਦੇ, ਪਬਲਿਕ ਅਨਾਉਂਸਮੈਂਟ ਹੁੰਦੀ ਕਿ ਇਸ ਬ੍ਰਾਂਡ ਦੀ ਸ਼ਰਾਬ ਨੇ ਸੰਗਰੂਰ 'ਚ ਵੱਡਾ ਘਾਣ ਕੀਤਾ, ਵੱਡਾ ਅਸੈਸੀਨੇਟ ਲੋਕਾਂ ਦਾ ਕੀਤਾ। ਪਰ ਹਾਲੇ ਤੱਕ ਕੋਈ ਐਸਐਸਪੀ ਜਾਂ ਕੋਈ ਸੀਨੀਅਰ ਪੁਲਿਸ ਅਫਸਰ ਪੁਲਿਸ ਬਰੀਫ ਜਾਂ ਪ੍ਰੈਸ ਬਰੀਫ ਨਹੀਂ ਕਰ ਸਕਿਆ ਇਸ ਪੂਰੇ ਮਸਲੇ ਤੇ। ਦੇਖੋ, 7 ਲੋਕਾਂ ਦੀ ਮੌਤ ਹੋਈ ਹੈ, ਹਾਲੇ ਹੋਰ ਅੰਕੜਾ ਕਦ ਤੱਕ ਵਧੇਗਾ?
ਜੀ ਜ਼ਰੂਰ, ਅੱਜ 12:30 ਵਜੇ
ਸਵਾਲ ਬਹੁਤ ਵੱਡਾ ਹੈ।
ਜੀ। ਇਕੱਲੇ ਇਹੀ ਨਹੀਂ ਆ, ਹੋਰ ਵੀ ਜਿਹੜੇ ਐਡਮਿਟ ਨੇ, ਜਿਹੜੇ ਪੇਸ਼ੈਂਟ ਨੇ, ਜਿਹੜੇ ਬਿਮਾਰ ਹੋ ਰਹੇ ਨੇ, ਤੇ ਕਿਹਾ ਜਾ ਰਿਹਾ ਕਿ ਕੋਈ ਗੈਸ ਬਣਦੀ ਹੈ ਤੇ ਉਸ ਨਾਲ ਸਾਰੇ ਆਰਗਨਸ ਤੇ ਇਫੈਕਟ ਕਰਨਾ ਸ਼ੁਰੂ ਕਰਦੀ ਹੈ, ਥੋੜੇ ਥੋੜੇ ਟਾਈਮ ਬਾਅਦ ਇਫੈਕਟ ਕਰਨਾ ਸ਼ੁਰੂ ਕਰਦੀ ਹੈ। ਜ਼ਰੂਰ ਪ੍ਰਸ਼ਾਸਨ ਵੱਲੋਂ ਕਮੇਟੀਆਂ ਦਾ ਗਠਨ ਕਰ ਦਿੱਤਾ ਗਿਆ ਹੈ, ਜਾਂਚ ਕੀਤੀ ਜਾ ਰਹੀ ਹੈ ਘਰ ਘਰ ਜਾ ਕੇ ਵੀ ਕੋਈ ਬਿਮਾਰ ਤਾਂ ਨਹੀਂ, ਕਿਸੇ ਨੂੰ ਕੋਈ ਦਿੱਕਤ ਨਹੀਂ ਹੈ। ਤੇ ਹੁਣ ਬੋਤਲਾਂ ਦੀ ਗਿਣਤੀ ਨਹੀਂ ਪਤਾ ਵੀ ਕਿੰਨੀਆਂ ਬੋਤਲਾਂ ਜਿਹੜੀਆਂ ਸਪਲਾਈ ਹੋਈਆਂ ਨੇ, ਇਕੱਲੇ ਇੱਕ ਪਿੰਡ 'ਚ ਹੋਈਆਂ ਨੇ ਜਾਂ ਬਾਕੀ ਪਿੰਡਾਂ ਦੇ ਵਿੱਚ ਵੀ ਸਪਲਾਈ ਹੋਈਆਂ ਨੇ। ਤਾਂ ਜ਼ਰੂਰ ਇੱਕ ਜਾਂਚ ਦਾ ਵਿਸ਼ਾ ਹੈਗਾ, ਉਹ ਜਾਂਚ ਪੜਤਾਲ ਹੁਣ ਕੀਤੀ ਜਾ ਰਹੀ ਹੈ। ਮੌਤ ਤੋਂ ਬਾਅਦ, ਉਸ ਤੋਂ ਪਹਿਲਾਂ ਵੀ ਜਦੋਂ ਦਾਰੂ ਸ਼ਰਾਬ ਵਿਕਦੀ ਰਹੀ ਹੈ ਤਾਂ ਉਦੋਂ ਸਿਰਫ ਜਦੋਂ ਫੜੀਆਂ ਜਾਂਦੀਆਂ ਹੋਣੀਆਂ, ਜਿਵੇਂ ਇੱਕ ਪੇਟੀ ਤੇ ਕੁਝ ਸਮੇਂ ਲਈ ਪਰਚਾ ਦੇ ਦਿੱਤਾ ਤੇ ਕਹਾਣੀ ਖਤਮ ਹੋ ਜਾਂਦੀ ਹੈ। ਹੁਣ SIT ਦਾ ਗਠਨ ਕੀਤਾ ਗਿਆ ਕਿਉਂਕਿ ਨੈਕਸਸ ਬਹੁਤ ਵੱਡਾ ਗਾ ਇਹ, ਕਿਉਂਕਿ ਮਹਿੰਗੀ ਬਹੁਤ ਹੈ ਸ਼ਰਾਬ, ਇਸ ਦੇ ਵਿੱਚ ਕਮਾਈ ਵੀ ਬਹੁਤ ਜ਼ਿਆਦਾ ਹੁੰਦੀ ਹੈ। ਤਾਂ ਕਹਿ ਸਕਦੇ ਹਾਂ ਕਿ ਜਿਹੜਾ ਨੈਕਸਸ ਨੂੰ ਜੇ ਪਰਦਾਫਾਸ਼ ਕਿਸ ਤਰੀਕੇ ਨਾਲ ਕਰਦੀ ਹੈ, ਕਿਉਂਕਿ ਇਹ ਛੋਟਾ ਨੈਕਸਸ ਨਹੀਂ ਹੈ, ਟਰੱਕਾਂ ਦੇ ਟਰੱਕ ਉਤਰਦੇ ਹੋਣੇ ਜਿਹੜੇ ਸ਼ਰਾਬ ਮਾਫੀਏ ਦੇ ਜਿਹੜੇ ਚਲਾਉਂਦੇ ਨੇ, ਜਿਹੜੇ 2 ਨੰਬਰ ਦੀ ਸ਼ਰਾਬ ਵੇਚਦੇ ਨੇ। ਕਮਾਈ ਮੋਟੀ ਹੋਣ ਕਾਰਨ ਕਿਤੇ ਨਾ ਕਿਤੇ ਕਿਸੇ ਨੂੰ ਚੁੱਪ ਕਰਨਾ ਪੈਂਦਾ ਹੈਗਾ। ਪਰ ਹੁਣ ਜਦੋਂ ਮੌਤ ਦਾ ਅੰਕੜਾ ਵੱਧਦਾ ਜਾ ਰਿਹਾ ਹੈਗਾ ਤਾਂ ਜ਼ਰੂਰ ਪ੍ਰਸ਼ਾਸਨ ਨੂੰ ਹੁਣ ਤਾਂ ਚੋਣ ਜਾਬਤਾ ਲੱਗ ਚੁੱਕਿਆ ਹੈਗਾ, ਬਿਊਰੋਕ੍ਰੇਸੀ ਦੇ ਵਿੱਚ ਸਾਰਾ ਸਿਸਟਮ ਹੱਥ ਦੇ ਵਿੱਚ ਹੈ, ਕਿਸੇ ਦੀ ਪੋਲੀਟੀਕਲ ਦਖਲਅੰਦਾਜ਼ੀ ਵੀ ਨਹੀਂ ਹੋਏਗੀ। ਤਾਂ ਜ਼ਰੂਰ ਜਾਂਚ ਦੇ ਵਿੱਚ ਸਾਰੇ ਖੁਲਾਸੇ ਹੋਣੇ ਚਾਹੀਦੇ ਨੇ ਕਿ ਇਹ ਜਿਹੜੀ ਸ਼ਰਾਬ ਹੈ ਕਿੱਥੋਂ ਦੀ ਹੈ, ਪੰਜਾਬ ਦੀ ਹੈ, ਹਰਿਆਣੇ ਦੀ ਹੈ, ਦੇਸੀ ਹੈ, ਅੰਗਰੇਜ਼ੀ ਹੈ, ਜਾਂ ਕਿਹੜੀ ਫੈਕਟਰੀ ਚੋਂ ਬਣ ਕੇ ਆਂਦੀ ਸੀ, ਜਾਂ ਕੈਮੀਕਲ ਨਾਲ ਬਣਾਈ ਜਾਂਦੀ ਸੀਗੀ, ਜਾਂ ਇਹਦੇ ਵਿੱਚ ਸਪਿਰਿਟ ਸੀ, ਜਾਂ ਕਿਸੇ ਨੇ ਕੋਈ ਮਿਲਾਵਟ ਕੀਤੀ ਹੈ। ਜ਼ਰੂਰ ਇਹ ਇੱਕ ਜਾਂਚ ਦਾ ਵਿਸ਼ਾ ਹੈਗਾ, ਕਿਤੇ ਨਾ ਕਿਤੇ ਇਸ ਦੀ ਜਾਂਚ ਬਣਦੀ ਵੀ ਹੈ, ਕਿਉਂਕਿ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਇਹ ਵੀ ਗੱਲ ਸਾਹਮਣੇ ਆਈ ਕਿ ਜਿਹੜੀ ਸ਼ਰਾਬ ਹੋਰ ਵੀ ਮਹਿੰਗੀ ਹੋਣ ਜਾ ਰਹੀ ਹੈ ਤੇ ਲੋਕ ਸਸਤੀ ਸ਼ਰਾਬ ਦੀ ਭਾਲ ਦੇ ਵਿੱਚ, ਗਰੀਬ ਲੋਕ ਨੇ ਜਿਨ੍ਹਾਂ ਨੇ ਪੀਣੀ ਹੁੰਦੀ ਹੈ, ਤਾਂ ਉਹ ਸਸਤੀ ਸ਼ਰਾਬ ਦੇ ਤਲਾਸ਼ ਦੇ ਵਿੱਚ ਕੋਈ ਨਾ ਕੋਈ ਤਰੀਕਾ ਲੱਭਦੇ ਨੇ ਤੇ ਵੇਚਣ ਵਾਲੇ ਵੀ ਉਹੀ ਚੀਜ਼ 500 ਵਾਲੀ ਨੂੰ 200 ਦੇ ਵਿੱਚ ਦਿੰਦੇ ਨੇ। ਤਾਂ ਗਰੀਬ ਬੰਦਾ ਕੀ ਕਰੇ, ਉਹਨੂੰ ਕੀ ਪਤਾ ਵੀ ਇਸ ਬੋਤਲ ਦੇ ਵਿੱਚ ਜ਼ਹਿਰ ਹੈ ਜਾਂ ਜ਼ਹਿਰੀਲੀ ਸ਼ਰਾਬ ਹੈ ਜਾਂ ਕੀ ਹੈ। ਉਹਨਾਂ ਦਾ ਬੋਤਲ ਤੇ ਬੋਤਲ ਦਾ ਮਾਰਕਾ ਦਿਖਾਈ ਦਿੰਦਾ ਗਾ, ਤਾਂ ਉਹ ਉਸ ਕਰਕੇ ਉਹ ਲੈ ਲੈਂਦੇ ਨੇ। ਤੇ ਜਿਸ ਤਰੀਕੇ ਨਾਲ ਮੌਤ ਦਾ ਅੰਕੜਾ ਵੱਧਦਾ ਹੀ ਜਾ ਰਿਹਾ ਹੈਗਾ, ਤਾਂ ਇੱਕ ਵੱਡੇ ਪੱਧਰ ਤੇ ਜਾਂਚ ਹੋਣੀ ਚਾਹੀਦੀ, ਜਾਂਚ ਦੇ ਨਤੀਜੇ ਆਉਣੇ ਚਾਹੀਦੇ ਨੇ। SIT ਦਾ ਗਠਨ ਪਹਿਲਾਂ ਵੀ ਸਰਕਾਰਾਂ ਦੇ ਵਿੱਚ ਹੋਇਆ ਸੀ ਜ਼ਹਿਰੀਲੀ ਸ਼ਰਾਬ ਦੇ ਵਿੱਚ, ਜਦੋਂ ਬੰਦੇ ਮਰੇ ਸੀਗੇ, ਜਾਂ ਪਹਿਲਾਂ ਵੀ ਮਰਦੇ, ਪਹਿਲਾਂ ਵੀ ਦੂਜੀ ਸਰਕਾਰ ਦੇ ਵਿੱਚ ਵੀ ਫੈਕਟਰੀਆਂ ਫੜੀਆਂ ਗਈਆਂ ਨੇ ਜਿੱਥੋਂ 2 ਨੰਬਰ ਦੀ ਸ਼ਰਾਬ ਬਣਦੀ ਸੀਗੀ, ਕੈਮੀਕਲ ਨਾਲ ਤਿਆਰ ਕੀਤੀ ਜਾਂਦੀ ਸੀ, ਪਰ ਨਤੀਜੇ ਕੀ ਆਏ? ਕਹਾਣੀ ਉਦੋਂ ਰੋਕ ਦਿੱਤੀ ਗਈ। ਤੇ ਜਿਹੜੇ ਵੱਡੇ ਵੱਡੇ ਮਗਰਮੱਛ ਨੇ ਜਾਂ ਵੱਡੇ ਇਸ ਦੇ ਮਾਫੀਏ ਦੇ ਬੰਦੇ ਨੇ, ਉਹਨਾਂ ਨੂੰ ਕਿਉਂ ਨਹੀਂ ਫੜਿਆ ਜਾਂਦਾ ਤੇ ਕਾਰਵਾਈ ਕਿਉਂ ਨਹੀਂ ਕੀਤੀ ਜਾਂਦੀ?
ਬਿਲਕੁਲ ਬਿਲਕੁਲ ਬਿਲਕੁਲ
ਜ਼ਰੂਰ ਸਰਕਾਰ ਵਾਅਦਾ ਤੇ ਦਾਅਵਾ ਕਰਦੀ ਆਈ ਹੈ ਕਿ ਨਸ਼ੇ ਤੇ ਠੱਲ ਪਾਵਾਂਗੇ। ਚਿੱਟੇ ਦੇ ਲੋਕ, ਨਸ਼ੇ ਤੋਂ ਲੋਕ ਪਹਿਲਾਂ ਹੀ ਪਰੇਸ਼ਾਨ ਸੀ, ਦੁਖੀ ਸੀ ਲੋਕ। ਹੁਣ ਤਾਂ ਜਿਹੜਾ ਸ਼ਰਾਬ ਹੈ ਜਿਹੜੀ ਵਿਕਦੀ ਹੈ, ਜਿਹੜੀ ਠੇਕਿਆਂ ਤੇ ਵੀ ਵਿਕਦੀ ਹੈ ਤੇ ਉਹ ਜਿਹੜੀ ਦੂਸਰੀ ਇਲੀਗਲ ਵਿਕਰੀ ਹੈ, ਹੁਣ ਤਾਂ ਉਸ ਜ਼ਹਿਰੀਲੀ ਸ਼ਰਾਬ ਨਾਲ ਲੋਕ ਮਰ ਰਹੇ ਨੇ। ਤਾਂ ਜ਼ਰੂਰ ਕਹਿ ਸਕਦੇ ਹਾਂ ਕਿ ਸੰਗਰੂਰ ਜ਼ਿਲ੍ਹਾ ਗੜ੍ਹ ਹੈ ਆਮ ਆਦਮੀ ਪਾਰਟੀ ਦਾ, ਆਮ ਆਦਮੀ ਪਾਰਟੀ ਦੀ ਸਰਕਾਰ ਦਾ। ਵੱਡੇ ਵੱਡੇ ਉਰੇ ਮੰਤਰੀ ਨੇ, ਤਾਂ ਉਰੇ ਤਾਂ ਖਾਸ ਤੌਰ ਤੇ ਧਿਆਨ ਰੱਖਣਾ ਪੈਂਦਾ ਗਾ ਵੀ ਬਿਊਰੋਕ੍ਰੇਸੀ ਨੂੰ ਵੀ ਕੋਈ ਇਹੋ ਜਿਹੀ ਘਟਨਾ ਨਾ ਹੋਵੇ ਜਿਹਦੇ ਵਿੱਚ ਪੰਜਾਬ ਦੇ ਵਿੱਚ ਬਦਨਾਮੀ ਹੋਵੇ, ਠੀਕ ਹੈ ਨਾ ਜੀ? ਤਾਂ ਜ਼ਰੂਰ ਚਾਹੀਦਾ ਕਿ ਬਿਊਰੋਕ੍ਰੇਸੀ ਨੂੰ ਤੇ ਸਰਕਾਰਾਂ ਨੂੰ ਵੀ ਤੇ ਇਸ ਦੀ ਵੱਡੇ ਵੱਡੇ ਪੱਧਰ ਤੇ ਜਾਂਚ ਹੋਣੀ ਚਾਹੀਦੀ ਹੈ।
ਬਿਲਕੁਲ ਬਿਲਕੁਲ, ਇਹ ਬੜਾ ਚਿੰਤਾਜਨਕ ਮਸਲਾ ਹੈ ਕਿ 7 ਲੋਕਾਂ ਦੀ ਜਾਨ ਚਲੀ ਗਈ। ਕੱਲ ਇਹ 3 ਦਾ ਅੰਕੜਾ ਸੀ, ਫਿਰ 4, 5 ਤੇ ਫਿਰ 7 ਦਾ ਅੰਕੜਾ। ਬਹੁਤ ਸ਼ੁਕਰੀਆ ਕੀਰਤੀ, ਪਰ ਸਵਾਲ ਬਹੁਤ ਵੱਡਾ ਹੈ, ਕਿੰਨੀ ਗਿਣਤੀ 'ਚ ਲੋਕਾਂ ਨੇ ਜ਼ਹਿਰੀਲੀ ਸ਼ਰਾਬ ਪੀਤੀ ਹੈ, ਕਿੰਨੀਆਂ ਬੋਤਲਾਂ ਦਾ ਬੈਚ ਕਿਹੜੀ ਫੈਕਟਰੀ 'ਚੋਂ ਬਣ ਕੇ ਆਇਆ, ਇਹ ਸੰਗਰੂਰ ਪੁਲਿਸ ਨੂੰ ਸਪਸ਼ਟ ਕਰਨਾ ਪਏਗਾ।